ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਰੱਖੜੀ ਰੱਖੜੀ ਦਾ ਤਿਉਹਾਰ ਬਹੁਤ ਹੀ ਖੂਬਸੂਰਤ ਤਿਉਹਾਰ ਹੈ। ਰੱਖੜੀ ਇੱਕ ਧਾਗਾ ਨਹੀਂ, ਬਲਕਿ ਭੈਣ ਤੇ ਭਰਾ ਦੇ ਰਿਸ਼ਤੇ ਦਾ ਗਠਬੰਧਨ ਹੈ। ਭੈਣਾਂ ਹਰ ਵੇਲੇ ਆਪਣੇ ਵੀਰ ਦੀ ਸੁੱਖ ਮੰਗਦੀਆਂ ਹਨ। ਭੈਣਾਂ ਨੂੰ ਆਪਣੇ ਭਰਾਵਾਂ ਦਾ ਬਹੁਤ ਮਾਣ ਹੁੰਦਾ ਹੈ। ਇਹ ਰਿਸ਼ਤਾ ਬਹੁਤ ਹੀ ਖੱਟਾ ਮਿੱਠਾ ਹੈ। ਇਸ ਤੋਂ ਵੀ ਖੂਬਸੂਰਤ ਰਿਸ਼ਤਾ ਭਾਬੀ ਦਾ ਹੈ, ਜੋ ਭਰਾ ਨਾਲ ਜੁੜਿਆ ਹੈ। ਮੇਰਾ ਇੱਕ ਵੀਰ ਹੈ ਜੋ ਮੈਨੂੰ ਬਹੁਤ ਪਿਆਰ ਕਰਦਾ। ਮੇਰੇ ਵਿਆਹ ਤੋਂ ਪਹਿਲਾਂ ਅਸੀਂ ਅਕਸਰ ਲੜਦੇ ਸੀ। ਜਦੋਂ ਵੀ ਲੜ ਕੇ ਉਸਨੇ ਕਹਿਣਾ, ਅੱਜ ਤੋਂ ਬਾਅਦ ਮੈਨੂੰ ਬੁਲਾਈਂ ਨਾ। ਪਰ ਅਸੀਂ ਬਹੁਤ ਸਮਾਂ ਇੱਕ ਦੂਜੇ ਤੋਂ ਦੂਰ ਨਹੀਂ ਰਹਿ ਸਕਦੇ ਸੀ ਤੇ ਸਾਡੀ ਬਿਨਾਂ ਸੁਲ੍ਹਾ ਕੀਤੇ ਹੀ ਸਾਡੀ ਸੁਲ੍ਹਾ ਹੋ ਜਾਂਦੀ ਸੀ। ਸਾਡੀ ਜ਼ਿਆਦਾਤਰ ਲੜਾਈ ਟੀਵੀ ਵੇਖਣ ਨੂੰ ਲੈ ਕੇ ਹੁੰਦੀ ਸੀ। ਉਸ ਨੂੰ ਮੈਚ ਪਸੰਦ ਸੀ ਤੇ ਮੈਨੂੰ ਸੀਰੀਅਲ। ਜਦੋਂ ਵੀ ਉਹ ਘਰ ਆਉਂਦਾ, ਪਹਿਲਾਂ ਰਿਮੋਟ ਚੱਕਦਾ ਤੇ ਚੈਨਲ ਚੇਂਜ ਕਰ ਦਿੰਦਾ। ਮੈਨੂੰ ਯਾਦ ਹੈ ਕਿ ਜੱਦੋ-ਜਹਿਦ ਵਿੱਚ ਅਸੀਂ ਇੱਕ ਦੂਜੇ ਨੂੰ ਕੁੱਟਿਆ ਵੀ ਸੀ ਤੇ ਫਿਰ ਮੰਮੀ ਸਾਨੂੰ ਦੋਵਾਂ ਨੂੰ। ਸੱਚਮੁੱਚ ਇਹ ਯਾਦ ਕਰਕੇ ਹੁਣ ਅਕਸਰ ਹੱਸਦੇ ਹਾਂ। ਹੁਣ ਜਦੋਂ ਮੈਂ ਆਪਣੇ ਪੇਕੇ ਘਰ ਜਾਂਦੀ ਹਾਂ ਤਾਂ ਟੀਵੀ ਬੰਦ ਹੁੰਦਾ ਹੈ। ਹੁਣ ਵੀਰਾ ਮੈਚ ਨਹੀਂ ਵੇਖਦਾ। ਮਾਂ ਕਹਿੰਦੀ ਹੈ ਕਿ ਉਸਦੇ ਸਿਰ ਤੇ ਘਰ ਦੀ ਜ਼ਿੰਮੇਵਾਰੀ ਆ ਗਈ ਹੈ। ਹੁਣ ਉਹ ਕਿਸੇ ਨਾਲ ਲੜਦਾ ਨਹੀਂ ਤੇ ਜਦੋਂ ਮੈਂ ਉੱਥੇ ਰਹਿਣ ਜਾਂਦੀ ਹਾਂ ਤਾਂ ਉਹ ਮੈਨੂੰ ਟੀਵੀ ਵੇਖਦੀ ਨੂੰ ਆ ਕੇ ਚੈਨਲ ਵੀ ਨਹੀਂ ਬਦਲਦਾ ਤੇ ਜੇ ਮੈਂ ਪੁੱਛਦੀ ਹਾਂ ਮੈਚ ਲਗਾਵਾਂ ਤਾਂ ਉਹ ਕਹਿੰਦਾ, ਨਹੀਂ, ਤੂੰ ਦੇਖ ਲੈ। ਸਮੇਂ ਨਾਲ ਬਹੁਤ ਕੁਝ ਬਦਲ ਗਿਆ, ਪਰ ਜੇ ਕੁਝ ਨਹੀਂ ਬਦਲਿਆ ਤਾਂ ਉਹ ਹੈ ਸਾਡਾ ਪਿਆਰ। ਮੇਰੇ ਵਿਆਹ ਤੋਂ ਬਾਅਦ ਸਾਡਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਗਿਆ। ਜਦੋਂ ਮੈਨੂੰ ਕੋਈ ਦੁੱਖ ਹੁੰਦਾ ਤਾਂ ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਨੂੰ ਫੋਨ ਕਰਦੀ ਹਾਂ। ਉਹ ਹਮੇਸ਼ਾ ਮੈਨੂੰ ਇੱਕ ਗੱਲ ਕਹਿੰਦਾ ਕਿ ਆਪਣੇ ਵੀਰ ਦੇ ਹੁੰਦਿਆਂ ਜ਼ਿੰਦਗੀ ਵਿੱਚ ਕਦੇ ਫਿਕਰ ਨਾ ਕਰੀਂ। ਸੋ ਮੇਰੀ ਮੇਰੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਆਪਣੇ ਵੀਰਾਂ ਨਾਲ ਪਿਆਰ ਬਣਾਈ ਰੱਖਣ, ਕਿਉਂਕਿ ਜਿੱਥੇ ਵੀਰ ਖੜ੍ਹ ਸਕਦਾ ਉੱਥੇ ਕੋਈ ਨਹੀਂ ਖੜ੍ਹ ਸਕਦਾ। ਅਸਲੀ ਸਰਦਾਰੀ ਤਾਂ ਵੀਰਾਂ ਨਾਲ ਹੀ ਹੁੰਦੀ ਹੈ। ਬਿਨਾਂ ਵੀਰਾਂ ਤੋਂ ਕੁੱਤੇ ਵੀ ਡਰਾਉਂਦੇ ਨੇ, ਵੀਰ ਹੋਵੇ ਨਾਲ ਤਾਂ ਸ਼ੇਰ ਵੀ ਘਬਰਾਉਂਦੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।